ਗੁਜਰਾਤ ਦੇ ਕਾਂਡਲਾ ਤੋਂ ਮੁੰਬਈ ਜਾ ਰਹੇ ਸਪਾਈਸ ਜੈਟ ਦੇ ਜਹਾਜ਼ ਨਾਲ ਸ਼ੁੱਕਰਵਾਰ ਨੂੰ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਜਿਵੇਂ ਹੀ ਜਹਾਜ਼ ਨੇ ਉਡਾਨ ਭਰੀ, ਇਸ ਦਾ ਇੱਕ ਪਹੀਆ ਟੁੱਟ ਗਿਆ ਤੇ ਰਨਵੇ ਤੇ ਡਿੱਗ ਪਿਆ। ਫਲਾਈਟ ਵਿੱਚ 75 ਲੋਕ ਸਵਾਰ ਸਨ। ਹਾਲਾਂਕਿ ਖੁਸ਼ਕਿਸਮਤੀ ਨਾਲ ਜਹਾਜ਼ ਮੁੰਬਈ ਸੁਰੱਖਿਅਤ ਉਤਰ ਗਿਆ। ਕਾਂਡਲਾ ATC ਨੇ ਪਹੀਏ ਦੇ ਡਿੱਗਣ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਮੁੰਬਈ ਹਵਾਈ ਅੱਡੇ ਤੇ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਜਹਾਜ਼ ਸ਼ਾਮ ਨੂੰ 4 ਵਜੇ ਦੇ ਕਰੀਬ ਮੁੰਬਈ ਦੇ ਵਿੱਚ ਸੁਰੱਖਿਅਤ ਉਤਰਿਆ। ਜਿਵੇਂ ਹੀ ਪਹੀਆ ਜ਼ਮੀਨ ਤੇ ਡਿੱਗਿਆ, ਪਾਇਲਟ ਨੇ ਸਮਝਦਾਰੀ ਦਿਖਾਈ, ਜਹਾਜ਼ ਨੂੰ ਮੁੰਬਈ ਦੇ ਰਨਵੇ ਤੇ ਉਤਾਰਿਆ। ਸ਼ਾਮ 5 ਵਜੇ ਤੱਕ ਮੁੰਬਈ ਹਵਾਈ ਅੱਡੇ ਤੇ ਐਮਰਜੈਂਸੀ ਘੋਸ਼ਿਤ ਕੀਤੀ ਗਈ ਤਾਂ ਜੋ ਜਹਾਜ਼ ਨੂੰ ਸੁਰੱਖਿਅਤ ਨੀਚੇ ਉਤਾਰਿਆ ਜਾ ਸਕੇ। ਕਾਂਡਲਾ ATC ਨੇ ਕੁਝ ਡਿੱਗਦਾ ਹੋਇਆ ਦੇਖਿਆ, ਜਿਸ ਤੋਂ ਬਾਅਦ ਪਾਇਲਟ ਨੂੰ ਇਸ ਬਾਰੇ ਸੂਚਿਤ ਕੀਤਾ ਤੇ ATC team ਨੂੰ ਡਿੱਗੀ ਹੋਈ ਵਸਤੂ ਲੈਣ ਲਈ ਭੇਜਿਆ। ਜਦੋਂ ATC team ਉੱਥੇ ਪਹੁੰਚੀ ਤਾਂ ਜ਼ਮੀਨ ਤੇ ਧਾਤ ਦੀਆਂ ਰਿੰਗਾਂ ਤੇ ਇੱਕ ਪਹੀਆ ਮਿਲਿਆ। ਪਹੀਏ ਦੇ ਜ਼ਮੀਨ ਤੇ ਡਿੱਗੇ ਇੱਕ ਧਾਤ ਦੇ ਟੁਕੜੇ ਦੀ ਤਸਵੀਰ ਵੀ ਸਾਹਮਣੇ ਆਈ ਹੈ।
Wheel ਨਿਕਲ ਗਿਆ। Wheel ਨਿਕਲ ਗਿਆ। When you land the wheels and wheel gone, the wheel is gone. Gone away.
Gujarat ਦੇ ਕਾਂਡਲਾ ਤੋਂ ਮੁੰਬਈ ਜਾ ਰਹੇ ਸਪਾਈਸ ਜੈਟ ਦੇ ਜਹਾਜ਼ ਨਾਲ ਸ਼ੁੱਕਰਵਾਰ ਨੂੰ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਜਿਵੇਂ ਹੀ ਜਹਾਜ਼ ਨੇ ਉਡਾਨ ਭਰੀ, ਇਸ ਦਾ ਇੱਕ ਪਹੀਆ ਟੁੱਟ ਗਿਆ ਤੇ ਰਨਵੇ ਤੇ ਡਿੱਗ ਪਿਆ। ਫਲਾਈਟ ਵਿੱਚ 75 ਲੋਕ ਸਵਾਰ ਸਨ। ਹਾਲਾਂਕਿ ਖੁਸ਼ਕਿਸਮਤੀ ਨਾਲ ਜਹਾਜ਼ ਮੁੰਬਈ ਸੁਰੱਖਿਅਤ ਉਤਰ ਗਿਆ। ਕਾਂਡਲਾ ATC ਨੇ ਪਹੀਏ ਦੇ ਡਿੱਗਣ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਮੁੰਬਈ ਹਵਾਈ ਅੱਡੇ ਤੇ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ। ਜਹਾਜ਼ ਸ਼ਾਮ ਨੂੰ 4 ਵਜੇ ਦੇ ਕਰੀਬ ਮੁੰਬਈ ਦੇ ਵਿੱਚ ਸੁਰੱਖਿਅਤ ਉਤਰਿਆ। ਜਿਵੇਂ ਹੀ ਪਹੀਆ ਜ਼ਮੀਨ ਤੇ ਡਿੱਗਿਆ, ਪਾਇਲਟ ਨੇ ਸਮਝਦਾਰੀ ਦਿਖਾਈ, ਜਹਾਜ਼ ਨੂੰ ਮੁੰਬਈ ਦੇ ਰਨਵੇ ਤੇ ਉਤਾਰਿਆ। ਸ਼ਾਮ 5 ਵਜੇ ਤੱਕ ਮੁੰਬਈ ਹਵਾਈ ਅੱਡੇ ਤੇ ਐਮਰਜੈਂਸੀ ਘੋਸ਼ਿਤ ਕੀਤੀ ਗਈ ਤਾਂ ਜੋ ਜਹਾਜ਼ ਨੂੰ ਸੁਰੱਖਿਅਤ ਨੀਚੇ ਉਤਾਰਿਆ ਜਾ ਸਕੇ। ਕਾਂਡਲਾ ATC ਨੇ ਕੁਝ ਡਿੱਗਦਾ ਹੋਇਆ ਦੇਖਿਆ, ਜਿਸ ਤੋਂ ਬਾਅਦ ਪਾਇਲਟ ਨੂੰ ਇਸ ਬਾਰੇ ਸੂਚਿਤ ਕੀਤਾ ਤੇ ATC team ਨੂੰ ਡਿੱਗੀ ਹੋਈ ਵਸਤੂ ਲੈਣ ਲਈ ਭੇਜਿਆ। ਜਦੋਂ ATC team ਉੱਥੇ ਪਹੁੰਚੀ ਤਾਂ ਜ਼ਮੀਨ ਤੇ ਧਾਤ ਦੀਆਂ ਰਿੰਗਾਂ ਤੇ ਇੱਕ ਪਹੀਆ ਮਿਲਿਆ। ਪਹੀਏ ਦੇ ਜ਼ਮੀਨ ਤੇ ਡਿੱਗੇ ਇੱਕ ਧਾਤ ਦੇ ਟੁਕੜੇ ਦੀ ਤਸਵੀਰ ਵੀ ਸਾਹਮਣੇ ਆਈ ਹੈ।
Wheel ਨਿਕਲ ਗਿਆ। Wheel ਨਿਕਲ ਗਿਆ। Wheel ਨਿਕਲ ਗਿਆ। When you land the wheels and wheel gone, the wheel is gone. Gone away.